ਸਤਿ ਸ਼੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇੱਕ ਸ਼ੇਰ ਹੈ ਕਿ तारीख की नज़रों ने वो दौर भी देखे हैं कि लम्हे ने खता की है और सदियों ने सजा पाई। ਤਾਰੀਖ ਹੁੰਦੀ ਹੈ ਹਿਸਟਰੀ। ਇੱਕ ਲਮਹੇ, ਇੱਕ ਗਲਤੀ, ਇੱਕ ਪਲ ਦੀ ਗਲਤੀ, ਇਹ ਉਹ ਪਲ ਨੇ ਜਦੋਂ ਗਲਤੀ ਹੋ ਰਹੀ ਹੈ ਮਾਨ ਸਾਹਿਬ, ਔਰ ਸਦੀਆਂ ਤੱਕ ਸਜ਼ਾ ਪਾਉਣ ਦੀ ਜਿਹੜੀ ਗੱਲ ਇਸ ਸ਼ੇਰ 'ਚ ਕੀਤੀ ਹੈ, ਇਹ ਤੁਸੀਂ ਦੇਖ ਲਓ। ਹਿਸਟਰੀ ਜਿਹੜੀ ਹੈ ਨਾ, ਇਤਿਹਾਸ ਕਲੰਕਿਤ ਹੋ ਜਾਣਾ ਔਰ ਕਿਸੇ ਨੇ ਨਹੀਂ ਦੇਖਣਾ ਕਿ ਇਹ ਸਕੀਮ ਜਿਹੜੀ ਲੈ ਕੇ ਆਏ ਨੇ, ਇਹ ਕੇਜਰੀਵਾਲ ਲੈ ਕੇ ਆਏ ਜਾਂ ਕੋਈ ਦਿੱਲੀ ਵਾਲੇ ਲੈ ਕੇ ਆਏ ਨੇ। ਮਾਨ ਸਾਹਿਬ, ਤੁਹਾਡਾ ਰਾਜ ਹੈ। ਹਿਸਟਰੀ 'ਚ ਭਗਵੰਤ ਮਾਨ ਦਾ ਰਾਜ ਇਹ ਲਿਖਿਆ ਜਾਊਗਾ ਜਦੋਂ ਪੰਜਾਬ ਦੇ ਪਿੰਡਾਂ ਦਾ, 158 ਪਿੰਡਾਂ ਦਾ ਉਜਾੜਾ ਹੋਇਆ ਤੇ ਇੱਥੇ ਜਿਹੜਾ ਹੈ ਅਰਬਨ ਅਸਟੇਟਾਂ ਜਾਂ ਪੱਥਰਾਂ ਦੇ ਸ਼ਹਿਰ ਵਸਾਉਣ ਦੀ ਗੱਲ ਚੱਲੀ, ਬਿਨਾਂ ਕਿਸੇ ਤਿਆਰੀ ਤੋਂ, ਬਿਨਾਂ ਕਿਸੇ ਪ੍ਰੋਜੈਕਟ ਤੋਂ, ਬਿਨਾਂ ਕਿਸੇ ਲੋੜ ਤੋਂ, ਉਪਜਾਊ ਜ਼ਮੀਨਾਂ ਦਾ। ਇਸ ਕਰਕੇ ਇਸ ਨੂੰ ਦੁਬਾਰਾ ਸੋਚਣ ਦੀ ਲੋੜ ਹੈ। ਇਹ ਜੋ ਪ੍ਰੋਜੈਕਟ ਹੈ ਨਾ ਤੁਹਾਡਾ, ਜੇ ਤੁਹਾਡਾ ਤਾਂ ਵੱਖਰੀ ਗੱਲ ਹੈ, ਲੇਕਿਨ ਲੱਗਦਾ ਨਹੀਂ। ਜੇ ਤੁਹਾਡਾ ਹੁੰਦਾ ਤਾਂ ਫਿਰ ਮਾਨ ਸਾਹਿਬ ਚੀਫ ਸੈਕਟਰੀ ਨੂੰ ਪਾਵਰ ਕੀ ਦੇਣ ਦੀ ਲੋੜ ਸੀ, ਜਾਂ ਗੈਰ ਪੰਜਾਬੀ ਕਿਉਂ ਬੈਠ ਕੇ ਪੰਜਾਬ ਦੀ ਇਸ ਤਰ੍ਹਾਂ ਦੀ ਡਿਵੈਲਪਮੈਂਟ ਦੀ ਗੱਲ ਕਰਦੇ? ਫਿਰ ਤਾਂ ਮੈਨੂੰ ਸੁਖਬੀਰ ਸਿੰਘ ਬਾਦਲ ਠੀਕ ਲੱਗਦਾ ਹੈ, ਜਿਹੜਾ ਕਹਿੰਦਾ ਕੇਜਰੀਵਾਲ ਨੇ 10,000 ਕਰੋੜ ਕਮਾਉਣਾ ਹੈ ਇਸ ਪ੍ਰੋਜੈਕਟ ਚੋਂ। ਅੱਜ ਆਪਾਂ ਇਸੇ ਪ੍ਰੋਜੈਕਟ ਦੀ ਗੱਲ ਕਰਨੀ ਹੈ, ਥੋੜ੍ਹੀ ਡਿਟੇਲ 'ਚ ਕਰਾਂਗੇ। ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਸਕਦੀ ਹੈ, ਕੋਸ਼ਿਸ਼ ਕਰੂੰ ਕਿ ਮੈਂ ਜ਼ਿਆਦਾ ਲੰਬੀ ਨਾ ਕਰਾਂ, ਪਰ ਫਿਰ ਵੀ ਮੈਨੂੰ ਲੱਗਦਾ ਕਿ ਤੁਸੀਂ ਅਖੀਰ ਤੱਕ ਮੇਰੇ ਨਾਲ ਜੁੜੋਗੇ। ਔਰ ਪਿਆਰੇ ਦਰਸ਼ਕੋ, ਇਸ ਤੋਂ ਪਹਿਲਾਂ ਕਿ ਮੈਂ ਗੱਲ ਸ਼ੁਰੂ ਕਰਾਂ, ਮੈਂ ਫਿਰ ਉਹੀ ਅਪੀਲ ਕਿ ਜਿਨ੍ਹਾਂ ਦੋਸਤਾਂ ਨੇ, ਜਿਨ੍ਹਾਂ ਦਰਸ਼ਕਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ। ਹੁਣ ਤੁਸੀਂ ਕਹੋਗੇ ਗੱਲ ਕਿਹੜੀ ਹੈ? ਦੇਖੋ, ਇਹ ਗੱਲ ਤਾਂ 158 ਪਿੰਡ ਨੇ ਜਿਹੜੇ ਪੰਜਾਬ ਦੇ, ਉਹਨਾਂ ਦੇ ਉੱਤੇ ਜਿਹੜੀਆਂ ਅਰਬਨ ਅਸਟੇਟਸ ਬਣਾਉਣ ਦਾ, ਉਹਨਾਂ ਨੂੰ ਅਕਵਾਇਰ ਕਰਨ ਦਾ ਨੋਟੀਫਿਕੇਸ਼ਨ ਆਇਆ, ਉਹਦੀ ਗੱਲ ਹੈ। ਪਿਆਰੇ ਦਰਸ਼ਕੋ, ਇਹ ਪੰਜਾਬ ਹੈ। ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਸਭ ਨੂੰ ਪਤਾ ਹੈ। ਬਚਪਨ 'ਚ ਅਸੀਂ ਬੱਚਿਆਂ ਨੂੰ ਪੜ੍ਹਾਉਂਦੇ ਹਾਂ ਕਿ ਇਹ ਐਗਰੀਕਲਚਰਲ ਸਟੇਟ ਹੈ, ਖੇਤੀ ਪ੍ਰਧਾਨ ਸੂਬਾ ਹੈ। ਇੱਥੋਂ ਦੀ ਸਾਰੀ ਅਰਥ ਵਿਵਸਥਾ ਇਹ ਖੇਤੀ ਤੇ ਨਿਰਭਰ ਕਰਦੀ ਹੈ। ਇਹਦਾ ਆਧਾਰ ਖੇਤੀ ਹੈ, ਜਾਂ ਸਮਝੋ ਵੀ ਜਿਹੜੇ ਸਹਾਇਕ ਧੰਦੇ ਨੇ ਖੇਤੀ ਨਾਲ ਸੰਬੰਧਿਤ। ਮੈਂ ਤੁਹਾਨੂੰ ਹੋਰ ਵੀ ਅੰਕੜੇ ਦੇ ਦਾਂ ਤਾਂ ਕਿ ਕਦੇ ਕੰਮ ਆ ਜਾਣ। ਪੰਜਾਬ ਦਾ ਕੁੱਲ ਭੂਗੋਲਿਕ ਖੇਤਰ ਜਿਹੜਾ ਹੈ 50.36 ਲੱਖ ਹੈਕਟੇਅਰ ਹੈ। ਇੱਕ ਹੈਕਟੇਅਰ ਦੇ ਵਿੱਚ 2.5 ਕਿੱਲੇ ਹੁੰਦੇ ਨੇ, ਇਹ ਖਿਆਲ ਰੱਖਿਓ। ਫਿਰ ਸਾਡੇ ਜੰਗਲਾਤ ਦਾ ਏਰੀਆ ਕੋਈ ਜ਼ਿਆਦਾ ਨਹੀਂ, 2,93,000 ਹੈਕਟੇਅਰ ਹੈ, ਇਹ ਜੰਗਲ ਹੋ ਗਿਆ।
ਫਿਰ ਜਿਹੜੀ ਕਾਸ਼ਤਯੋਗ ਜਗ੍ਹਾ ਹੈ, ਜਿਹੜੀ ਜ਼ਮੀਨ 'ਤੇ ਵਾਹੀ ਕੀਤੀ ਜਾ ਸਕਦੀ ਹੈ, ਉਹ ਸਾਡੇ ਕੋਲ ਕਿੰਨੀ ਹੈ? 41 ਲੱਖ ਹੈਕਟੇਅਰ। ਕਿਉਂਕਿ ਜਿਹੜਾ ਜੇ ਅੰਕੜਾ ਆਪਾਂ ਥੋੜ੍ਹਾ ਜਿਹਾ ਪਿਛਲਾ ਦੇਖੀਏ, 2019 ਤੱਕ ਸੜਕਾਂ ਦੇ ਥੱਲੇ ਜਿਹੜੀ ਜ਼ਮੀਨ ਸੀ, 1,47,862 ਕਿਲੋਮੀਟਰ ਸੀ, ਸਾਰੀਆਂ ਕਿਸਮ ਦੀਆਂ ਸੜਕਾਂ। ਆਹ ਹੁਣ ਤਾਂ ਹੋਰ ਪ੍ਰੋਜੈਕਟ ਬਣ ਗਏ ਲੰਬੇ ਲੰਬੇ, ਜੰਮੂ ਕਟੜਾ ਫਲਾਨਾ, ਇਹ 'ਤੇ ਵੀ ਤਾਂ ਮੇਰਾ ਖਿਆਲ ਆ 11-12 ਹਜ਼ਾਰ ਏਕੜ ਜ਼ਮੀਨ ਇਹਦੇ 'ਚ ਗਈ ਹੈ। ਸੋ ਵਾਹੀਯੋਗ ਜ਼ਮੀਨ ਲਗਾਤਾਰ ਪੰਜਾਬ ਦੀ ਘਟ ਰਹੀ ਹੈ। ਤੇ ਹੁਣ ਜਦੋਂ ਅਸੀਂ ਇੱਧਰ ਪੈ ਗਏ, ਆਹ ਜਿਹੜੀ ਸਰਕਾਰ ਨੇ ਇੱਕ ਸਕੀਮ ਲਿਆਂਦੀ ਹੈ, ਔਰ ਕਮਾਲ ਇਹ ਹੈ, ਇਹ ਸਕੀਮ ਜਿਹੜੀ ਹੈ ਨਾ, ਜਿਹੜੀ 2013 ਵਾਲੀ ਲੈਂਡ ਪੂਲਿੰਗ ਨੀਤੀ ਸੀ, ਉਹਦੇ 'ਚ ਤਬਦੀਲੀ ਜਿਹੀ ਕਰਕੇ ਲਿਆਂਦੀ ਹੈ। ਉਹਨੂੰ ਤਾਂ ਜਿਹੜੀ ਸੈਂਟਰਲ ਲੈਂਡ ਐਕਵੀਜੀਸ਼ਨ ਐਕਟ 2013, ਇਹਨੂੰ ਤਾਂ ਪੂਰੀ ਤਰ੍ਹਾਂ ਦਰਕਿਨਾਰ ਕਰਤਾ। ਇਹਦੇ 'ਚ ਘੱਟੋ ਘੱਟ ਪੈਸਾ ਤਾਂ ਮਿਲਦਾ ਸੀ, ਕਲੈਕਟਰ ਰੇਟ ਤੋਂ ਚਾਰ ਗੁਣਾ ਵੱਧ ਪੈਸਾ ਮਿਲਦਾ ਸੀ ਇਸ ਸਕੀਮ 'ਚ। ਤੇ ਜਿਹੜੀ ਨਵੀਂ ਨੀਤੀ ਆਈ ਆ, ਉਹਦੇ ਤਾਂ ਪੈਸਾ ਹੈ ਹੀ ਨਹੀਂ, ਪੈਸਾ ਤਾਂ ਦੇਣਾ ਹੀ ਨਹੀਂ। ਉਹਦੇ ਤਾਂ 1000 ਗਜ਼ ਦਾ ਪਲਾਟ ਤੇ 200 ਗਜ਼ ਦਾ ਕਮਰਸ਼ੀਅਲ ਪਲਾਟ ਉਹ ਦੇਣਾ ਹੈ ਜਿਹੜਾ 1 ਏਕੜ ਮਗਰ। ਉਹਦਾ ਕਦੋਂ ਮੁੱਲ ਪੈਂਦਾ? 10 ਸਾਲ, 20 ਸਾਲ, 40 ਸਾਲ, 50 ਸਾਲ ਬਾਅਦ। ਖੈਰ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਵੀ ਕਿੱਥੇ ਕਿੱਥੇ ਦੀ ਜ਼ਮੀਨ ਹੈ, ਥੋੜ੍ਹਾ ਹੋਰ ਗੱਲ ਕਲੀਅਰ ਹੋ ਜੂ। ਦੇਖੋ, ਲੁਧਿਆਣੇ ਦੇ ਵਿੱਚ 24,000 ਏਕੜ, ਮੋਹਾਲੀ ਦੇ ਵਿੱਚ 2535 ਏਕੜ, ਅੰਮ੍ਰਿਤਸਰ ਦੇ ਵਿੱਚ 4464 ਏਕੜ, ਪਠਾਨਕੋਟ ਤੇ ਜਲੰਧਰ ਦੇ ਵਿੱਚ 1-1 ਹਜ਼ਾਰ ਏਕੜ, ਪਟਿਆਲਾ 'ਚ 1150 ਏਕੜ, ਬਠਿੰਡਾ ਦੀ 848 ਏਕੜ, ਸੰਗਰੂਰ 'ਚ 568 ਏਕੜ, ਮੋਗਾ 542 ਏਕੜ, ਨਵਾਂ ਸ਼ਹਿਰ 338 ਏਕੜ, ਫਿਰੋਜ਼ਪੁਰ 313 ਏਕੜ, ਬਰਨਾਲਾ 317 ਏਕੜ, ਹੁਸ਼ਿਆਰਪੁਰ 550 ਏਕੜ, ਕਪੂਰਥਲਾ ਜਿਹੜਾ ਹੈ 150 ਏਕੜ। ਇਹ ਸਾਰੀ ਜ਼ਮੀਨ ਜਿਹੜੀ ਹੈ ਉਹ 158 ਪਿੰਡਾਂ ਦੀ ਇਹ ਜ਼ਮੀਨ ਹੈ ਔਰ 40,000 ਏਕੜ ਹੈ। ਤਾਂ ਤੁਸੀਂ ਦੇਖ ਲਓ, ਇਕੱਲੀ 24,000 ਏਕੜ ਤਾਂ ਇਕੱਲੇ ਲੁਧਿਆਣੇ 'ਚ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ ਸਰਕਾਰ ਨੇ ਕਿਹੜਾ ਸਰਵੇ ਕਰਾਇਆ ਤੇ ਕਦੋਂ ਕਰਾਇਆ? ਕਦੋਂ ਕਰਾਇਆ, ਕਿਹੜਾ ਸਰਵੇ ਕਰਾਇਆ, ਕਿਹਨੇ ਕਿਹਾ ਸਾਨੂੰ ਘਰ ਚਾਹੀਦੇ ਨੇ, ਸਾਨੂੰ ਉਦਯੋਗ ਲਈ ਜਗ੍ਹਾ ਚਾਹੀਦੀ ਹੈ, ਸਾਨੂੰ ਵਪਾਰ ਲਈ ਜਗ੍ਹਾ ਚਾਹੀਦੀ ਹੈ, ਇੱਕੋ ਦਮ ਜਗ੍ਹਾ ਚਾਹੀਦੀ ਹੈ? ਜਦੋਂ ਇਹ ਪਾਰਟੀ ਸੱਤਾ 'ਚ ਆਈ ਸੀ, ਆਮ ਆਦਮੀ ਪਾਰਟੀ, ਕਦੋਂ ਕਿਹਾ ਸੀ, ਕਿੱਥੇ, ਕਿਹੜੇ ਏਜੰਡੇ 'ਚ, ਕਿਹੜੇ ਮੈਨੀਫੈਸਟੋ 'ਚ ਇਹਨਾਂ ਨੇ ਲਿਖਿਆ ਸੀ ਕਿ ਅਸੀਂ ਇਸ ਤਰ੍ਹਾਂ ਦਾ ਕੋਈ ਪ੍ਰੋਜੈਕਟ ਲੈ ਕੇ ਆਵਾਂਗੇ, ਅਸੀਂ ਸ਼ਹਿਰ ਵਸਾਵਾਂਗੇ? ਕਿਤੇ ਲਿਖਿਆ ਸੀ?
ਨਹੀਂ, ਉਦੋਂ ਤਾਂ ਕਿਹਾ ਸੀ ਹਰ ਇੱਕ ਗੱਲ ਤੁਹਾਨੂੰ ਪੁੱਛ ਕੇ ਕਰਾਂਗੇ। ਕੀ ਇਹ ਗੱਲ ਲੋਕਾਂ ਨੂੰ ਪੁੱਛ ਕੇ ਕੀਤੀ ਜਾ ਰਹੀ ਹੈ? ਕੀ ਪਹਿਲਾਂ ਪੁੱਛਿਆ ਲੋਕਾਂ ਨੂੰ? ਨਹੀਂ ਪੁੱਛਿਆ। ਤੇ ਫਿਰ ਨੀਤੀ ਬਣਾਤੀ ਔਰ ਨੋਟੀਫਾਈ ਕਰਤਾ। ਹੁਣ ਇਹਦੇ 'ਚ 1000 ਗਜ਼ ਲੈ ਲਓ ਜੀ, ਕਹਿੰਦੇ ਤੁਸੀਂ ਕੋਈ ਪੈਸਾ ਨਹੀਂ, 200 ਗਜ਼ ਲੈ ਲਓ ਕਮਰਸ਼ੀਅਲ, ਤੇ 3 ਸਾਲ ਲਈ ਤੁਹਾਨੂੰ ਦੇਵਾਂਗੇ ਅਸੀਂ 30,000 ਰੁਪਈਆ ਗੁਜ਼ਾਰਾ ਭੱਤਾ। ਮੈਂ ਲੁਧਿਆਣੇ ਜ਼ਿਲ੍ਹੇ ਦਾ, ਉੱਥੇ ਸਾਡੀ ਜ਼ਮੀਨ 30,000 ਨਹੀਂ ਜੀ, 60-70 ਹਜ਼ਾਰ ਚੱਲਦਾ ਸਾਡਾ ਠੇਕਾ, ਤੇ ਤੁਸੀਂ 30,000 ਦੇ ਰਹੇ ਹੋ। ਮਤਲਬ ਜ਼ਮੀਨ ਦੇ ਪੈਸੇ ਦੇਣੇ ਨਹੀਂ, ਜ਼ਮੀਨ ਲੈ ਲੈਣੀ ਹੈ। ਇਹ ਹੈ, ਮੈਂ ਤੁਹਾਨੂੰ ਇੱਥੇ ਹੋਰ ਦੱਸਦਾ, ਥੋੜ੍ਹਾ ਕਲੀਅਰ ਕਰ ਲਈਏ ਆਪਾਂ ਗੱਲ ਨੂੰ। ਦੇਖੋ, ਜਿਹੜਾ ਚੰਡੀਗੜ੍ਹ ਹੈ, ਇਹ ਜਦੋਂ ਸ਼ਹਿਰ ਬਣਿਆ ਸੀ, ਜ਼ਮੀਨ ਤਾਂ ਉਦੋਂ ਐਕਵਾਇਰ ਕੀਤੀ ਸੀ ਨਾ, ਸ਼ਹਿਰ ਬਣਿਆ ਜਦੋਂ 237 ਏਕੜ 'ਚ ਇੱਕ ਸੈਕਟਰ ਬਣਿਆ ਜੀ ਇਹਦਾ, ਇਸ ਸ਼ਹਿਰ ਦਾ। ਤੇ ਮੋਹਾਲੀ ਦੇ ਪੰਜ ਸੈਕਟਰ 1400 ਏਕੜ 'ਚ ਬਣੇ। ਤੇ ਹੁਣ ਇੱਥੋਂ ਹੀ ਆਪਾਂ ਅੰਦਾਜ਼ਾ ਲਾ ਲਈਏ, 1400 ਜਿਹੜੇ ਏਕੜ ਹੈ, ਇਹ 2000 ਦੇ ਵਿੱਚ, ਸੰਨ 2000 ਚ ਅਕਵਾਇਰ ਕੀਤੀ ਗਈ ਸੀ ਮੋਹਾਲੀ ਦੀ, ਜਿਹੜਾ ਚੰਡੀਗੜ੍ਹ ਡਿਵੈਲਪ ਸਿਟੀ ਦੇ ਨਾਲ ਦਾ, ਤੇ 2009 ਚ ਅਲਾਟਮੈਂਟ ਹੋਈ ਸੀ। ਜਾਣੀ ਉਹ ਹਾਲੇ ਵੀ ਪੂਰੇ ਆਬਾਦ ਨਹੀਂ ਹੋਏ, 15, 16, 20 ਸਾਲਾਂ ਚ ਪੂਰੀ ਆਬਾਦੀ ਨਹੀਂ ਜਾਣੀ ਉੱਥੇ ਹਾਲ। ਤੁਸੀਂ ਛੱਡੋ ਜੀ, ਪਟਿਆਲੇ ਦੀ ਮੈਂ ਗੱਲ ਕਰਦਾ, ਮੈਂ ਜਿਸ ਏਰੀਏ 'ਚ ਪਟਿਆਲੇ 'ਚ ਰਹਿਣਾ, ਮੇਰਾ ਜਿਹੜਾ ਘਰ ਹੈ, ਮੈਂ ਹੈਰਾਨ ਹੈ ਕਿ ਤੁਸੀਂ ਕਹੀ ਜਾਂਦੇ ਹੋ ਜੀ ਆਹ ਲੈ ਲਓ ਪਲਾਟ, 45, 46 ਸਾਲ ਹੋ ਗਏ, ਹਾਲੇ ਤੱਕ ਪੂਰੀ ਆਬਾਦੀ ਨਹੀਂ ਹੈ। ਮੇਰੇ ਘਰ ਦੇ ਆਲੇ ਦੁਆਲੇ ਦੋ ਤਿੰਨ ਪਲਾਟ ਖਾਲੀ ਪਏ ਨੇ। ਇਹ ਹਾਲ ਹੈ, ਜਾਣੀ ਕੋਈ ਆਉਂਦਾ ਹੀ ਨਹੀਂ। ਆਬਾਦ ਜੇ 40-45 ਸਾਲ ਲੱਗ ਜਾਂਦੇ ਨੇ, ਤਾਂ ਇਹੋ ਜਿਹੇ ਪਲਾਟਾਂ ਤੇ ਕਰਨਾ ਕੀ ਹੈ ਕਿਸਾਨਾਂ ਨੇ? 3 ਸਾਲ ਬਾਅਦ ਕੀ ਕਰਨਗੇ ਉਹ? ਕੋਈ ਸਕੀਮ ਨਹੀਂ। ਮਤਲਬ ਤੁਸੀਂ ਦੱਸੋ, ਮੋਹਾਲੀ ਤੋਂ ਜ਼ਿਆਦਾ ਰਫ਼ਤਾਰ ਨਾਲ ਲੁਧਿਆਣਾ ਤਰੱਕੀ ਕਰੂਗਾ? ਪਿਆਰੇ ਦਰਸ਼ਕੋ, ਤੁਸੀਂ ਮੈਨੂੰ ਜ਼ਰੂਰ ਦੱਸਿਓ ਆਪਦੇ ਕਮੈਂਟ 'ਚ ਕਿ ਲੁਧਿਆਣਾ ਉਦੋਂ ਜ਼ਿਆਦਾ ਤਰੱਕੀ ਕਰੂਗਾ? 24,000 ਏਕੜ ਹੈ ਜੀ ਇੱਥੇ। ਮੈਂ ਦਾਅਵੇ ਨਾਲ ਕਹਿਣਾ ਹੈ, ਜਿਹੜੇ ਹੁਣ ਤੱਕ ਦੇਖ ਰਹੇ ਹੈ, 40-50 ਸਾਲ ਲੱਗ ਜਾਣਗੇ ਡਿਵੈਲਪ ਹੋਣ ਤੇ, ਜੋ ਇਹਨਾਂ ਦੀ ਸਕੀਮ ਹੈ। ਕਿਉਂਕਿ ਮੈਂ ਤਾਂ ਇਹ ਦੇਖਿਆ ਖੁਦ, ਜਿਹੜਾ ਹੈ ਪਟਿਆਲੇ ਆਪ ਰਹਿ ਕੇ ਦੇਖਿਆ, ਮੈਨੂੰ ਪਤਾ ਹੈ ਕਿ ਆਲੇ ਦੁਆਲੇ ਕੋਈ ਵੀ ਨਹੀਂ। ਸੋ ਇੱਕ ਤਾਂ ਇਹ ਵੱਡਾ ਸਵਾਲ ਹੈ ਵੀ ਡਿਵੈਲਪ ਕਦੋਂ ਹੋਣਗੇ? 1000 ਗਜ਼ ਦਾ ਪਲਾਟ ਤਾਂ ਤੁਸੀਂ ਦੇ ਦੋਗੇ, ਪੈਸਾ ਤੁਸੀਂ ਦੇਣਾ ਨਹੀਂ। ਹੁਣ ਤੁਸੀਂ ਹੋਰ ਦੇਖੋ, ਲੁਧਿਆਣਾ ਦੀ ਜਿਹੜੀ ਜ਼ਮੀਨ ਨੋਟੀਫਾਈ ਕੀਤੀ ਹੈ ਤੁਸੀਂ, ਐਵਰੇਜ ਕੋਈ ਤਾਂ ਕਰੋੜਾਂ ਦੀ ਵੀ ਹੈ ਜਿਹੜੀ ਸੜਕ ਤੇ ਹੈ, ਐਵਰੇਜ ਕਰ ਲਈਏ 50 ਲੱਖ ਪ੍ਰਤੀ ਏਕੜ ਜੇ ਮੰਨ ਲਈਏ, ਤਾਂ ਸਰਕਾਰ ਦਾ 12,000 ਕਰੋੜ ਬਚ ਗਿਆ, ਬਚ ਗਿਆ, ਸਿੱਧੇ ਹੀ ਬਚ ਗਿਆ। ਬਾਕੀ ਜੋ ਇਹਦੀ ਆਮਦਨ ਹੋਣੀ ਹੈ ਬਾਅਦ ਦੀ ਗੱਲ ਹੈ, ਇਹ ਤਾਂ ਪੈਸਾ ਬਚਿਆ ਨਾ। ਤੇ ਸਰਕਾਰ ਨੇ ਜਿਹੜਾ ਡਿਵੈਲਪ ਕਰਨਾ ਹੈ, ਉਹ 30 ਲੱਖ ਪ੍ਰਤੀ ਏਕੜ ਇੰਨਾ ਕੁ ਲੱਗਦਾ, ਤੇ ਇਹਦਾ ਮਤਲਬ 7000 ਕਰੋੜ ਹੋ ਗਿਆ।
ਤੇ 5000 ਤੋਂ ਕਰੋੜ ਦਾ ਸਿੱਧਾ ਇਹਦੇ 'ਚ ਹੀ ਬਚਾ ਲਿਆ, ਜਾਣੀ ਸਰਕਾਰ ਪ੍ਰਾਪਰਟੀ ਡੀਲਰ ਬਣ ਗਈ। ਉਹ ਬਾਕੀ ਜਿਹੜਾ ਸੁਖਬੀਰ ਸਿੰਘ ਬਾਦਲ ਕਹਿੰਦਾ 10,000 ਕਰੋੜ, ਉਹ ਹੋਰ ਹੈ, ਉਹ ਤਾਂ ਉੱਤੇ ਹੈ, ਡਿਵੈਲਪਰ ਤੋਂ ਲੈਣੇ, ਕਮਿਸ਼ਨ ਲੈਣੇ, ਉਹ ਬਾਹਰ ਦੀਆਂ ਗੱਲਾਂ ਨੇ। ਇਹ ਤਾਂ ਜੈਨੂਅਨ ਜਿਹੜਾ ਹੈ ਸਹੀ। ਤਾਂ ਇਹ ਜਿਹੜੇ ਪਲਾਟ ਕਿਸਾਨਾਂ ਨੂੰ ਡਿਵੈਲਪ ਕਰਕੇ ਦੇਣ ਦਾ ਦਾਅਵਾ ਕਰਦੀ ਹੈ ਨਾ ਸਰਕਾਰ, ਉਹਦੀ ਹਕੀਕਤ ਜ਼ਰੂਰ ਸਮਝ ਲਓ। ਲੁਧਿਆਣੇ ਦੀ ਸਮਝ ਲਓ, ਪਟਿਆਲੇ ਦੀ ਤਾਂ ਚਲੋ ਦੱਸ ਹੀ ਦਿੱਤਾ। ਲੁਧਿਆਣੇ ਫਾਰ ਐਗਜ਼ਾਮਪਲ, ਵੈਸੇ ਪਟਿਆਲੇ ਦੇ ਵੀ 1150 ਕਿੱਥੇ ਤੁਸੀਂ ਕਰ ਲੋਗੇ? ਮਤਲਬ 20-20, 25-25 ਸਾਲ ਤਾਂ ਬਿਲਕੁਲ ਡਿਵੈਲਪ ਨਹੀਂ ਹੁੰਦਾ ਏਰੀਆ। ਹੁਣ ਲੁਧਿਆਣੇ 'ਚ ਹੈ, ਮਾਲ ਰੋਡ ਤੇ ਐਲੀਟ ਆਰਕੇਡ ਹੈ, ਅੰਸਲ ਪਲਾਜ਼ਾ ਹੈ, ਫਲੇਮਜ਼ ਹੈ, ਵੇਵਜ਼ ਮਾਲ ਹੈ। ਇਹਦਾ ਹਾਲ ਦੇਖਿਓ ਕਦੇ ਜਾ ਕੇ, ਕੀ ਹਾਲ ਹੈ। ਮਤਲਬ ਬਹੁਤ ਸਾਰੇ ਸਰਾ ਜਲੰਧਰ ਜਾਂਦੇ ਆਉਂਦੇ ਆਪਾਂ ਦੇਖਦੇ ਹਾਂ, ਮਾਰਕੀਟਾਂ ਬੇਆਬਾਦ ਪਈਆਂ ਨੇ, ਲੋਕ ਆਉਂਦੇ ਨਹੀਂ ਕਿਰਾਏ ਤੇ, ਲੋਕਾਂ ਨੇ ਮਾਰਕੀਟਾਂ ਬਣਾ ਲਈਆਂ। ਤੋ ਇਹ ਕਦੋਂ ਕਿਹਾ ਸਰਕਾਰ ਨੇ? ਸਰਕਾਰ ਨੇ ਕਿਹਾ ਕਦੋਂ ਸੀ ਵੀ ਤੁਸੀਂ ਸਾਨੂੰ ਉਜਾੜੋ ਤੇ ਇਹਨਾਂ ਨੂੰ ਬਣਾਓ? ਇਹ ਸਵਾਲ ਤਾਂ ਹੈ ਨਾ। ਐਡਾ ਵੱਡਾ ਪ੍ਰੋਜੈਕਟ ਹੈ, ਕੋਈ ਪਤਾ ਤਾਂ ਲੱਗੇ ਨਾ ਲੋਕਾਂ ਨੂੰ, ਉਹਨਾਂ ਤੋਂ ਕੋਈ ਸਲਾਹ ਤਾਂ ਲਓ ਤੁਸੀਂ। ਡੈਮੋਕ੍ਰੇਸੀ ਹੈ, ਲੋਕਤੰਤਰ ਹੈ। 4 ਲੱਖ ਲੋਕ ਜਾਣਗੇ ਕਿੱਥੇ? ਇਹਨਾਂ ਨੂੰ ਤਾਂ ਦੇ ਦੋਗੇ ਕਿਸਾਨਾਂ ਨੂੰ, ਜਿਹੜੇ ਲੈਂਡਲੈਸ ਨੇ ਉਹਦੇ ਲਈ ਕੀ ਪ੍ਰੋਜੈਕਟ ਹੈ, ਕਿੱਥੇ ਤੁਸੀਂ ਵਸਾਉਣਾ, ਉਸ ਤੋਂ ਬਾਅਦ ਕੀ ਕਰਨਾ ਕਿਸਾਨਾਂ ਨੇ? ਮਦਦ ਦੇ ਦਿਓ ਚਾਰ ਚਾਰ ਪੈਸੇ। ਪਹਿਲਾਂ ਤਾਂ ਸੀਗੇ ਸੀ, ਹੁਣ ਤਾਂ ਪੈਸੇ ਵੀ ਨਹੀਂ ਮਿਲਣੇ। ਜਿਹੜੇ ਪੈਸੇ ਮਿਲੇ ਸੀ ਉਹ ਕੀ ਕਰ ਗਏ? ਉਹਨਾਂ ਦਾ ਵੀ ਆਪਾਂ ਨੂੰ ਪਤਾ ਹੈ ਵੀ ਕਿਵੇਂ ਪੈਸੇ ਖਰਚੇ, ਕੜਿਆਂ ਵਾਲੀਆਂ ਗੱਡੀਆਂ ਲੈ ਲਈਆਂ, ਜਿਹਨੂੰ ਆਡੀ ਕਹਿੰਦੇ ਨੇ, ਪਤਾ ਵੀ ਨਹੀਂ ਸੀ, ਨਾਂ ਵੀ ਨਹੀਂ ਪਤਾ ਸੀ, ਇਹੋ ਜਿਹਾ ਕੁਛ। ਨਾਲੇ ਫਿਰ ਇੱਕ ਗੱਲ ਦੱਸੋ, ਇਹ ਉਪਜਾਊ ਜ਼ਮੀਨ ਹੈ, ਜਰਖੇਜ਼ ਧਰਤੀ ਹੈ ਪੰਜਾਬ ਦੀ, ਜਰਖੇਜ਼, ਜਿਹਤੇ ਇਹ ਹੁਣ ਆ ਤੁਸੀਂ ਵਸਾਉਣਾ, ਸ਼ਹਿਰ ਵਸਾਉਣ ਦੀਆਂ ਗੱਲਾਂ ਕਰਦੇ ਹੋ, ਅਰਬਨ ਅਸਟੇਟ, ਤੇ ਕਿਉਂ ਕੀ ਫਿਰ ਉਹ ਕਾਮਰੇਡ ਠੀਕ ਕਹਿੰਦੇ ਨੇ, ਕਾਰਪੋਰੇਟਾਂ ਨੂੰ ਦੇਣਾ, ਉਹਨਾਂ ਦੇ ਹੱਥਾਂ 'ਚ ਹੀ ਜਾਣਾ ਫਿਰ ਤਾਂ ਸਾਰਾ ਕੁਛ। ਫਿਰ ਸਾਡੀ ਉਪਜਾਊ ਜ਼ਮੀਨ, ਕਿਸਾਨ ਕਿੱਥੇ ਜਾਣ, ਕੀ ਕਰਨਗੇ ਕਿਸਾਨ? ਪਹਿਲੇ ਮਾਰੇ ਹੋਏ ਨੇ। ਅੱਠ ਕਿਸਾਨ ਮਹਾਰਾਸ਼ਟਰ ਦਾ ਵਿਧਾਨ ਸਭਾ ਦੇ ਵਿੱਚ ਅੱਜ ਜਵਾਬ ਦਿੱਤਾ ਉਹਨਾਂ ਦੇ ਜਿਹੜਾ ਮੰਤਰੀ ਨੇ, ਪੁਨਰਵਾਸ ਮੰਤਰੀ ਪਾਟਿਲ ਨੇ ਕੀ ਜਵਾਬ ਦਿੱਤਾ? 767 ਕਿਸਾਨ ਪਹਿਲੇ 3 ਮਹੀਨੇ 'ਚ ਖੁਦਕੁਸ਼ੀ ਕਰ ਗਏ। ਤਕਰੀਬਨ ਅੱਠ ਕਿਸਾਨ ਹਰ ਰੋਜ਼ ਖੁਦਕੁਸ਼ੀ ਕਰ ਰਹੇ ਨੇ। ਕਿਸਾਨਾਂ ਦਾ ਤਾਂ ਇਹ ਹਾਲ ਹੋਇਆ ਪਿਆ, ਤੁਸੀਂ ਉਹਨਾਂ ਨੂੰ ਬਿਲਕੁਲ ਵਿਹਲੇ ਕਰਨ ਨੂੰ ਫਿਰਦੇ ਹੋ ਬਿਨਾਂ ਕਿਸੇ ਮੰਗ ਤੋਂ, ਕਿਸੇ ਨੇ ਤੁਹਾਥੋਂ ਮੰਗਿਆ ਨਹੀਂ। ਤੇ ਜੇ ਫਿਰ ਮੈਂ ਗੱਲ, ਮੈਂ ਤੁਹਾਨੂੰ ਪਤਾ ਵੀ ਕਿੰਨਾ ਕੁ ਮੈਂ ਸੁਖਬੀਰ ਸਿੰਘ ਬਾਦਲ ਦੀ ਨੀਤੀਆਂ ਦੇ ਹੱਕ 'ਚ ਹਾਂ, ਪਰ ਜਦੋਂ ਸੁਖਬੀਰ ਸਿੰਘ ਬਾਦਲ ਸਿਆਸੀ ਲਾਹਾ ਲੈਣ ਦੀ ਗੱਲ ਕਰਦਾ ਹੈ, ਤਾਂ ਮੈਨੂੰ ਲੱਗਦਾ ਇਹ ਪ੍ਰੋਜੈਕਟ ਉਹਦਾ ਸਿਆਸੀ ਤੌਰ ਤੇ ਠੀਕ ਲੱਗਦਾ। ਸੁਖਬੀਰ ਸਿੰਘ ਬਾਦਲ ਨੇ ਕਿਹਾ ਨਾ ਕਿ ਵੀ ਮੈਂ ਮਤਲਬ ਇਹ ਮੈਂ ਕਰੂੰਗਾ, ਐਜੀਟੇਸ਼ਨ ਕਰੂੰਗਾ। 15 ਤੋਂ ਮੈਂ ਸੰਘਰਸ਼ ਕਰੂੰਗਾ। ਮੈਂ ਕਿਹਾ ਸੀ ਤੁਹਾਨੂੰ, ਪਿਛਲੀ ਵੀਡੀਓ 'ਚ ਕਿਹਾ ਹੋਇਆ ਕਿ ਉਹਨੂੰ ਤਾਂ ਇਹ ਵੀ ਨਹੀਂ ਪਤਾ ਸੁਖਬੀਰ ਸਿੰਘ ਬਾਦਲ ਨੂੰ ਵੀ ਅਕਾਲੀ ਸੰਘਰਸ਼ ਨਹੀਂ, ਅਕਾਲੀ ਮੋਰਚਾ ਲਾਉਂਦੇ ਹੁੰਦੇ ਨੇ। ਚਲੋ ਸੰਘਰਸ਼ ਕਹਿ ਲਓ, ਮੋਰਚਾ ਕਹਿ ਲਓ, ਕਿਉਂਕਿ ਇਹ ਤਾਂ ਇਹ ਅਮੀਰ ਬਾਪ ਦੀ ਔਲਾਦ ਨੇ, ਇਹਨਾਂ ਕੋਈ ਕੁਰਬਾਨੀ ਕਰਕੇ ਥੋੜ੍ਹੀ ਆਏ ਨੇ ਇਹ ਅਕਾਲੀ ਦਲ ਦੇ ਵਿੱਚ। ਇਹਨਾਂ ਨੂੰ ਅਕਾਲੀ ਜਥੇਦਾਰਾਂ ਦਾ ਮੁਹਾਵਰਾ ਨਹੀਂ ਪਤਾ, ਛੱਡੋ। ਲੇਕਿਨ ਗੱਲ ਇਸ ਵਾਰ ਠੀਕ ਹੈ। ਕਿਉਂ ਠੀਕ ਹੈ? ਕਿਉਂਕਿ ਉਹਨਾਂ ਨੂੰ ਪਤਾ ਹੈ, ਜਿਹੜੇ ਉਹ ਕਹਿੰਦੇ ਨਾ 10,000 ਕਰੋੜ ਇਕੱਠਾ ਕਰਨਾ ਚਾਹੁੰਦੀ ਹੈ ਕੇਜਰੀਵਾਲ ਜਾਂ ਮਾਨ ਸਰਕਾਰ, ਇਹ ਇਸ ਗੱਲ ਦਾ ਪਤਾ, ਕਿਉਂਕਿ ਉਹਨਾਂ ਨੇ ਜਦੋਂ ਜ਼ਮੀਨਾਂ ਅਕਵਾਇਰ ਕੀਤੀਆਂ ਤਾਂ ਉਹਨਾਂ ਨੂੰ ਪਤਾ ਪੈਸਾ ਕਿੱਥੋਂ ਕਿੱਥੋਂ ਆਉਂਦਾ। ਉਹਨਾਂ ਦੇ ਤਾਂ ਤੁਹਾਡੇ ਸਾਹਮਣੇ ਜਦੋਂ ਆਹ ਐਰੋ ਸਿਟੀ, ਨਿਆ ਚੰਡੀਗੜ੍ਹ, ਪਤਾ ਕਿੰਨੇ ਕੀ ਕੀਤਾ, ਉਹਨੂੰ ਪਤਾ 10,000 ਕਰੋੜ ਤਾਂ ਹੀ ਕੈਲਕੂਲੇਟ ਕਰ ਰਹੇ ਨਾ ਸੁਖਬੀਰ ਸਿੰਘ ਬਾਦਲ। ਤੇ ਉਹ ਫਿਰ ਉਹਨਾਂ ਨੂੰ ਇਹ ਵੀ ਪਤਾ ਹੈ ਕਾਨੂੰਨ ਦਾ ਵੀ, ਵੀ ਕਿਵੇਂ ਇਹਨਾਂ ਨੇ ਦਰਕਿਨਾਰ ਕੀਤਾ ਸੈਂਟਰਲ ਲੈਂਡ ਐਕਵੀਜੀਸ਼ਨ ਐਕਟ 2013। ਇਹ ਤੱਕ ਜ਼ਮੀਨ ਜਿਹੜੀ ਹੋਣੀ ਹੈ Punjab Regional Town Planning and Development Act 1995 ਦੇ ਤਹਿਤ ਹੋਣੀ ਹੈ। ਮਤਲਬ ਕੋਈ ਆਪਸ਼ਨ ਨਹੀਂ। ਜਿਹੜੇ ਮਾਨ ਸਾਹਿਬ ਨੂੰ ਤਾਂ ਇਹ ਕਹਿਤਾ ਵੀ ਤੁਸੀਂ ਇਸ ਤਰ੍ਹਾਂ ਦੀ ਗੱਲ ਕਰੋ, ਤੇ ਸਰਕਾਰ ਸੁਖਬੀਰ ਸਿੰਘ ਬਾਦਲ ਦੇ ਮੁਤਾਬਕ ਤੇ 10,000 ਇਕੱਠਾ ਕਰਨਾ ਚਾਹੁੰਦੀ ਹੈ। ਤੇ ਜਿਹੜੇ ਉਹਦਾ ਤਾਂ ਦੇਖੋ, ਵੱਡੇ ਕਿਸਾਨ ਨੂੰ ਇੰਨਾ ਨਹੀਂ ਮਾਰ ਪੈਣੀ। ਮਤਲਬ ਮੰਨ ਲਓ ਜੇ ਉਹਦਾ 50 ਏਕੜ ਦਾ ਕੋਈ ਵੱਡਾ ਕਿਸਾਨ, ਉਹਦੀ ਜ਼ਮੀਨ ਆਉਂਦੀ ਹੈ, ਉਹਨੂੰ 60% ਤੇ ਵਾਪਸ ਆ ਜਾਣੀ ਹੈ। ਮਤਲਬ ਤੇ ਜੇ ਕੋਈ 9 ਏਕੜ ਵਾਲਾ, ਉਹਨੂੰ 33% ਆ ਜਾਣਾ। ਭਗਵੰਤ ਮਾਨ ਸਾਹਿਬ, ਇਹ ਦਿੱਲੀ ਵਾਲਿਆਂ ਨੂੰ ਨਹੀਂ ਪਤਾ ਕਿ ਜੱਟ ਦਾ ਮੋਹ ਕੀ ਹੁੰਦਾ ਜ਼ਮੀਨ ਨਾਲ। ਤੁਸੀਂ ਸ਼ਾਇਦ ਇਹ ਗੱਲ ਤੁਸੀਂ ਸਮਝ ਸਕਦੇ ਹੋ, ਮਾਨ ਸਮਝ ਸਕਦਾ, ਉਹ ਨਹੀਂ ਸਮਝ ਸਕਦੇ। ਇਹ ਮੈਂ ਤੁਹਾਨੂੰ ਦੱਸ ਦਿੰਦਾ ਤੇ ਤੁਸੀਂ ਦੇਖ ਲਓ ਕਿ ਇਹ ਤੁਹਾਡੇ ਨਾਂ ਤੇ ਚੱਲ ਰਿਹਾ। ਵੈਸੇ ਲੋਕ ਤਾਂ ਹੁਣ ਇਹ ਵੀ ਕਹਿੰਦੇ ਨੇ ਕਿ ਭਗਵੰਤ ਮਾਨ ਦੀ ਸਥਿਤੀ ਬਹੁਤ ਕਮਜ਼ੋਰ ਹੈ। ਲੋਕ ਕਹਿੰਦੇ ਨੇ, ਕਿਉਂ ਕਮਜ਼ੋਰ ਹੈ? ਕਿਉਂਕਿ ਇਸ ਪ੍ਰੋਜੈਕਟ ਤੋਂ ਤੁਹਾਨੂੰ ਬਾਹਰ ਹੀ ਕੱਢਤਾ। ਇਹ ਤਾਂ ਫਿਰ ਗੱਲ ਠੀਕ ਹੈ ਸੁਖਬੀਰ ਸਿੰਘ ਬਾਦਲ ਦੀ, ਤੇ ਇਹ ਤਾਂ ਸਿੱਧੇ ਕੇਜਰੀਵਾਲ ਦਾ ਪ੍ਰੋਜੈਕਟ ਹੈ। ਤੁਹਾਨੂੰ ਕਿਵੇਂ ਬਾਹਰ ਕੱਢਤਾ ਉਹਨਾਂ ਨੇ? ਸਾਰੀਆਂ ਪਾਵਰ ਤਾਂ ਚੀਫ ਸੈਕਟਰੀ ਨੂੰ ਦੇਤੀਆਂ ਔਰ ਚੀਫ ਸੈਕਟਰੀ ਦੇ ਉੱਤੇ ਵੀ ਚੈੱਕ ਤਾਂ ਡਿਵੈਲਪਮੈਂਟ ਜਿਹੜੀ ਕਮਿਸ਼ਨ ਦੇ ਮੈਂਬਰ ਬੈਠਣਗੇ, ਇਹ ਵੀ ਚਿੱਠੀ ਕੱਢਤੀ। ਔਰ ਡਿਵੈਲਪਮੈਂਟ ਕਮਿਸ਼ਨ ਗੈਰ ਪੰਜਾਬੀਆਂ ਦਾ, ਯਾਨੀ ਪੰਜਾਬ ਨੂੰ ਚਲਾਉਣ ਲਈ, ਡਿਵੈਲਪ ਕਰਨ ਲਈ ਡਿਵੈਲਪਮੈਂਟ ਕਮਿਸ਼ਨ ਬਣਾਇਆ ਸੀ, ਉਹ ਗੈਰ ਪੰਜਾਬੀਆਂ ਦਾ ਬਣਾਇਆ ਸੀ। ਬਹੁਤ ਵਾਰ ਗੱਲ ਹੋ ਚੁੱਕੀ ਹੈ। ਤੇ ਹੁਣ ਮੈਨੂੰ ਤਾਂ ਗੱਲ ਨਹੀਂ ਸਮਝਦੀ। ਮੈਂ ਸੱਚ ਤੁਹਾਨੂੰ ਦੱਸਦਾ, ਨਾਂ ਨਹੀਂ ਮੈਂ ਦੱਸ ਸਕਦਾ। ਇੱਕ ਐਮਐਲਏ ਨੂੰ ਮੈਂ ਪੁੱਛਿਆ, ਤੁਹਾਨੂੰ ਪਤਾ ਵੀ ਹੈ? ਮੈਂ ਕਿਹਾ ਕੁਛ ਕਿ ਤੁਸੀਂ ਵੀ ਉਹਨਾਂ ਚੋਂ ਜਿਨ੍ਹਾਂ ਨੂੰ ਐਮਐਲਏ ਦੀ ਫੁੱਲ ਫਾਰਮ ਨਹੀਂ ਪਤਾ? ਉਹ ਹੱਸਣ ਲੱਗ ਗਿਆ, ਕਹਿੰਦਾ ਨਹੀਂ, ਇਸ ਤਰ੍ਹਾਂ ਦੀ ਗੱਲ ਹੈ। ਮੈਂ ਫਿਰ ਤੂੰ ਜੱਟ ਹੈ, ਮੈਂ ਕੋਈ ਜਾਤ ਪਾਤ ਦੀ ਗੱਲ ਨਹੀਂ ਕਰਦਾ, ਉਹਦੀ ਕਿਸਾਨੀ ਦੇ ਐਂਗਲ ਤੋਂ ਗੱਲ ਕਰਦਾ। ਮੈਂ ਕਿਹਾ, ਤੈਨੂੰ ਲੱਗਦਾ ਵੀ ਆਹ ਜਿਹੜਾ ਪ੍ਰੋਜੈਕਟ ਬਹੁਤ ਵਧੀਆ? ਉਹ ਕਹਿੰਦਾ, ਮੈਂ ਤੇਰੇ ਸਾਹਮਣੇ ਕੀ ਬੋਲਾਂ, ਤੁਸੀਂ ਕਹਿੰਦਾ ਪੱਤਰਕਾਰ ਹੁੰਦੇ ਤੁਸੀਂ। ਮੈਂ ਕਿਹਾ, ਯਾਰ ਨਹੀਂ, ਪੰਜਾਬ ਦੇ ਹਿੱਤਾਂ ਦੀ ਤਾਂ ਕੋਈ ਗੱਲ ਕਰ, ਤੇਰਾ ਨਾਂ ਨਹੀਂ ਦੱਸਦਾ, ਤੂੰ ਮੈਨੂੰ ਆਪਦੀ ਗੱਲ ਦੱਸ। ਉਹ ਕਹਿੰਦਾ, ਯਾਰ ਅਸੀਂ ਤਾਂ ਆਪ ਦੁਖੀ ਹਾਂ, ਅਸੀਂ ਤਾਂ ਆਪ ਦੁਖੀ ਹਾਂ, ਕਰੀਏ ਕੀ, ਬੋਲ ਨਹੀਂ ਸਕਦੇ। ਯਾਨੀ ਆਹ ਤਾਂ ਹਾਲ ਹੋਇਆ ਪਿਆ। ਤਾਂ ਹੁਣ ਪੰਜਾਬੀ ਬੋਲਣੋਂ ਵੀ ਹਟ ਗਏ, ਪੰਜਾਬ ਆਪਦੇ ਹਿੱਤਾਂ ਲਈ ਵੀ ਨਹੀਂ ਬੋਲੂਗਾ। ਮਤਲਬ ਇਹ ਬੜਾ ਅਜੀਬ ਜਿਹਾ ਸਿਚੁਏਸ਼ਨ ਸਿਆਸੀ ਤੌਰ ਤੇ ਬਣ ਗਈ ਪੰਜਾਬ ਦੀ। ਮਤਲਬ ਇਹ ਤਾਂ ਇੱਕ ਜਿਹੜਾ ਫਿਰ ਜੋ ਲੁਧਿਆਣੇ ਇਹ ਬਿਰਤਾਂਤ ਸਿਰਜਿਆ ਗਿਆ ਇਲੈਕਸ਼ਨ 'ਚ ਕਿ ਪੰਜਾਬ 'ਚ ਤਾਂ ਦਿੱਲੀ ਵਾਲੇ ਰਾਜ ਕਰਦੇ ਨੇ, ਗੈਰ ਪੰਜਾਬੀ ਰਾਜ ਕਰ ਰਹੇ ਨੇ, ਇਹ ਪ੍ਰੋਜੈਕਟ ਤਾਂ ਲੱਗਦਾ ਹੀ ਦਿੱਲੀ ਵਾਲਿਆਂ ਦਾ, ਫਿਰ ਤਾਂ ਗੱਲ ਹੋ ਜਾਏ। ਮੈਂ ਮਤਲਬ ਮੇਰਾ ਕੋਈ ਲੈਣ ਦੇਣ ਨਹੀਂ ਕਿਸੇ ਸਿਆਸਤ ਨਾਲ, ਤੁਹਾਨੂੰ ਵੀ ਪਤਾ ਹੈ, ਪਰ ਮੈਂ ਇਹ ਕਹਿਣਾ ਕਿ ਇਹ ਜਿਹੜਾ ਪ੍ਰੋਜੈਕਟ ਹੈ ਭਗਵੰਤ ਮਾਨ ਜੀ, ਇਸ ਬਾਰੇ ਤੁਸੀਂ ਸੋਚੋ। ਤੁਸੀਂ ਤਾਂ ਜਾਣਦੇ ਹੋ ਸਭ ਕੁਛ, ਤੁਸੀਂ ਤਾਂ ਕਿਸਾਨ ਦੇ ਬੇਟੇ ਹੋ, ਪਿੰਡ ਦੇ ਰਹਿਣ ਵਾਲੇ ਹੋ, ਤੇ ਮੈਂ ਕੋਈ ਉਸ ਤਰ੍ਹਾਂ ਦਾ ਵਿਅੰਗ ਨਹੀਂ, ਸਤੋਜ ਦੇ ਮਹਾਰਾਜਾ ਫਲਾਣਾ ਤੇ ਉਹ ਤੁਹਾਡੇ ਸਿਆਸੀ ਬੰਦੇ ਕਰਨ, ਪਰ ਮੈਂ ਪੰਜਾਬ ਦੇ ਹਿੱਤ ਦੀ ਗੱਲ ਕਰਦਾ। ਇੱਕ ਵਾਰੀ ਸੋਚ ਲਓ, ਲੋਕਾਂ ਨੂੰ ਪੁੱਛ ਲਓ। ਇਹ ਨਹੀਂ ਤਾਂ ਫਿਰ ਮੈਂ ਜਿੱਥੋਂ ਗੱਲ ਸ਼ੁਰੂ ਕੀਤੀ ਸੀ, ਇਹ ਉਹ ਲਮਹਾ ਉਹ ਆਇਆ ਪਿਆ ਹੈ, ਉੱਥੇ ਮੈਂ ਗੱਲ ਖਤਮ ਕਰਦਾ ਕਿ तारीख की नज़रों ने वो दौर भी देखे हैं कि लम्हे ने खता की है, सदियों ने सज़ा पाई। ਮੈਨੂੰ ਲੱਗਦਾ ਹੈ ਤੁਸੀਂ ਇਸ ਲਮਹੇ ਨੂੰ ਸੰਭਾਲੋਗੇ, ਖਤਾ ਨਹੀਂ ਕਰੋਗੇ ਔਰ ਇਤਿਹਾਸ ਦੇ ਵਿੱਚ ਜਾਂ ਇਤਿਹਾਸ ਨੂੰ ਕਲੰਕਿਤ ਨਹੀਂ ਕਰੋਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।